ਇਹ ਮੋਰਚਾ ਤਾਂ ਬਣਨਾ ਆ ਜੇ ਮੋਰਚੇ 'ਚ ਜੇ ਸੰਘਰਸ਼ ਲੋਕਾਂ ਦੇ ਕਰਦੇ ਆ, ਜੇ ਮੋਰਚੇ ਦੀ ਮਜ਼ਬੂਤੀ ਹੁੰਦੀ ਹੋਵੇ। ਲਗਾਤਾਰ ਹੀ ਸੰਘਰਸ਼ ਨਾਲ ਮੋਰਚਾ ਬਣਨਾ ਆ। ਸੰਘਰਸ਼ ਸਾਰੇ ਰੂਪਾਂ ਦਾ ਆ, ਪਾਰਲੀਮਾਨੀ ਵੀ ਹੈ ਤੇ ਗੈਰ ਪਾਰਲੀਮਾਨੀ ਵੀ ਹੈ। ਇੱਕ ਪਾਰਲੀਮੈਂਟ ਦਾ ਸੰਘਰਸ਼ ਆ ਵੋਟਾਂ ਦਾ, ਇੱਕ ਵੋਟਾਂ ਤੋਂ ਬਿਨਾਂ ਦਾ ਸੰਘਰਸ਼ ਆ। ਜਿਹਨੇ ਇਨਕਲਾਬ ਕਰਨਾ ਆ, ਉਹਦੀ ਮੁੱਖ ਟੇਕ ਗੈਰ ਪਾਰਲੀਮਾਨੀ ਸੰਘਰਸ਼ਾਂ ਤੇ ਜ਼ਿਆਦਾ ਚਾਹੀਦੀ ਆ। ਇਹ ਨਹੀਂ ਵੀ ਦੂਜਾ ਲੜਨਾ ਨਹੀਂ, ਪਾਰਲੀਮੈਂਟ ਤੋਂ ਨਾਲੋਂ ਜ਼ਿਆਦਾ ਭਾਰ ਚਾਹੀਦਾ ਦੂਜੇ ਮੋਰਚੇ ਤੇ, ਵੀ ਤਾਂ ਕਿ ਅਸੀਂ ਇਹ ਵੱਡਾ ਕੰਮ ਜਿਹੜਾ ਜਨਤਕ ਦਾ ਇਕੱਠੇ ਕਰਨ ਵਾਲਾ, ਲੋਕ ਜਮਹੂਰੀ ਮੋਰਚਾ ਬਣਾਉਣ ਵਾਲਾ, ਉਹ ਸਿਰੇ ਚਾੜ੍ਹ ਸਕੀਏ। ਸੰਘਰਸ਼ਾਂ ਤੋਂ ਬਿਨਾਂ ਇਹ ਮੋਰਚਾ ਨਹੀਂ ਬਣਨਾ। ਸੰਘਰਸ਼ ਦੋਨੋਂ ਤਰ੍ਹਾਂ ਦੇ ਆ, ਇੱਕ ਪਾਰਲੀਮਾਨੀ, ਇੱਕ ਗੈਰ ਪਾਰਲੀਮਾਨੀ। ਪਾਰਲੀਮਾਨੀ ਵੀ ਸੰਘਰਸ਼ ਕਰਨੇ ਆ, ਪਰ ਜ਼ਿਆਦਾ ਜ਼ੋਰ ਗੈਰ ਪਾਰਲੀਮਾਨੀ ਸੰਘਰਸ਼ਾਂ ਤੇ ਦੇਣਾ ਆ। ਇਹ ਸੰਘਰਸ਼ ਕਰਦਿਆਂ ਸੱਜੇ ਕੁਰਾਹੇ ਤੋਂ ਵੀ ਬਚਣਾ ਆ ਤੇ ਖੱਬੇ ਸੰਕੀਰਨਵਾਦ ਤੋਂ ਵੀ ਬਚਣਾ ਆ। ਜਰਨੈਲ ਸਿਆਂ, ਸੱਜਾ ਕੁਰਾਹਾ ਕੀ ਆ? ਉਹ ਤੋਂ ਬਚਣਾ ਮੈਂ ਕਿਹਾ ਜਦੋਂ। ਜਿਹੜੀ ਜਮਾਤ ਨੂੰ ਗੱਦੀ ਤੋਂ ਲਾਹੁਣਾ ਆ, ਇੱਕ ਮਿੰਟ ਨਹੀਂ ਜਿਹਨੂੰ ਗੱਦੀ ਤੋਂ ਲਾਹੁਣਾ ਭੁੱਲਣਾ, ਉਹਦੇ ਨਾਲ ਕੋਈ ਐਸਾ ਸਮਝੌਤਾ ਕਰ ਲਓ, ਐਸਾ ਦਾਅ ਪੇਚ ਲਾ ਦਿਓ, ਤੁਹਾਡਾ ਬੇੜਾ ਗਰਕ ਲੋਕਾਂ 'ਚ ਹੋ ਜਾਏ, ਤੇ ਸਮਝ ਲਓ ਕਿ ਤੁਸੀਂ ਦੁਸ਼ਮਣ ਦੀ ਤਾਕਤ ਨੂੰ ਘਟਾ ਕੇ ਦੇਖਦੇ ਹੋ, ਆਪਣੀ ਨੂੰ ਵਧਾ ਕੇ ਦੇਖਦੇ ਹੋ। ਦੁਸ਼ਮਣ ਦੀ ਤਾਕਤ ਨੂੰ ਘਟਾ ਕੇ ਦੇਖਦੇ ਹੋ, ਉਲਟ ਕਰਦੇ ਹੋ। ਇਹਨੂੰ ਜਮਾਤੀ ਭਿਆਲੀ ਕਹਿੰਦੇ ਆ ਵੀ ਦੁਸ਼ਮਣ ਨਾਲ ਰਲ ਕੇ ਇਨਕਲਾਬ ਕੀਤਾ ਜਾ ਸਕਦਾ। ਮਾਰਕਸ ਦੀ ਗੱਲ ਨੂੰ ਗਲਤ ਸਿੱਧ ਕਰਨਾ ਵੀ ਜਮਾਤੀ ਘੋਲਾਂ ਦਾ ਇਤਿਹਾਸ ਆ, ਉਹ ਕਹਿ ਦਿਓ ਜਮਾਤੀ ਮਿਲਵਰਤੋਂ ਦਾ ਇਤਿਹਾਸ ਆ। ਉਹਨੂੰ ਸੱਜਾ ਕੁਰਾਹਾ ਕਹਿੰਦੇ ਆ। ਸੱਜਾ ਕੁਰਾਹਾ ਜਿਹੜਾ ਹੁੰਦਾ ਸਪੀਕਰ ਹੁੰਦਾ, ਉਹਦੇ ਸੱਜੇ ਪਾਸੇ ਸਰਕਾਰ ਬੈਠੀ ਹੁੰਦੀ, ਖੱਬੇ ਪਾਸੇ ਸਰਕਾਰ ਵਿਰੋਧ ਬੈਠਾ ਹੁੰਦਾ। ਹੁਣ ਵੀ ਦੇਖ ਲਓ ਪਾਰਲੀਮੈਂਟ 'ਚ ਸਪੀਕਰ ਦੇ ਸੱਜੇ ਪਾਸੇ ਸਰਕਾਰ ਆ, ਖੱਬੇ ਪਾਸੇ ਵਿਰੋਧ ਆ। ਸੱਜਾ ਪੱਖ ਉਹ ਆ ਜਿਹੜਾ ਦੁਸ਼ਮਣ ਦੇ ਨਾਲ ਭਿਆਲੀ ਪਾਉਂਦਾ ਆ। ਖੱਬਾ ਕੁਰਾਹਾ ਇਹ ਆ ਜਿਹੜਾ ਦੁਸ਼ਮਣ ਦੀ ਤਾਕਤ ਨੂੰ ਘਟਾ ਕੇ ਦੇਖਦਾ, ਆਪਣੀ ਵਧਾ ਕੇ ਦੇਖਦਾ, ਉਹ ਐਡਵੈਂਚਰ ਕਰਦਾ ਆ। ਬੰਦਾ ਇਕੱਲਾ ਹੀ ਜੰਗਲ ਨੂੰ ਅੱਗ ਲਾਵੇ, ਜੰਗਲ ਲੂਹ ਹੋ ਜਾਣਾ। ਨਕਸਲਵਾਦ ਨੇ ਕੀਤਾ ਸੀ, ਖੱਬਾ ਕੁਰਾਹਾ ਦਾ ਸ਼ਿਕਾਰ ਆ। ਦੋਨੇ ਹੀ ਕੁਰਾਹੇ ਗਲਤ ਆ।